Nimisha Priya ਦਾ ਪਰਿਵਾਰ ਭਾਵੇਂ ਸਾਨੂੰ ਇੱਕ ਮਿਲੀਅਨ ਡਾਲਰ ਦੇਵੇ ਤੇ ਭਾਵੇਂ ਸਾਡੇ ਕੋਲੇ ਦਸ ਮਿਲੀਅਨ ਡਾਲਰ ਦੀ ਪੇਸ਼ਕਸ਼ ਕੀਤੀ ਜਾਵੇ, ਸਾਨੂੰ ਬਿਲਕੁਲ ਵੀ ਸਵੀਕਾਰ ਨਹੀਂ। ਅਸੀਂ ਮਨੀਸ਼ਾ ਪ੍ਰਿਆ ਦੀ ਮੌਤ ਹੀ ਚਾਹੁੰਦੇ ਹਾਂ। ਜੋ ਉਹਨੂੰ ਅਦਾਲਤ ਦੇ ਵੱਲੋਂ ਸਜ਼ਾ ਦਿੱਤੀ ਗਈ ਆ, ਅਸੀਂ ਉਹੀ ਚਾਹੁੰਦੇ ਹਾਂ। ਸਾਡੇ ਉੱਤੇ ਦਬਾਅ ਬਹੁਤ ਬਣਾਇਆ ਗਿਆ, ਪਰ ਅਸੀਂ ਬਦਲੇ ਨਹੀਂ ਤੇ ਅਸੀਂ ਬਦਲਾਂਗੇ ਨਹੀਂ। ਅਸੀਂ ਵੀ ਆਪਣੇ ਟੱਬਰ ਦਾ ਇੱਕ ਜੀ ਗਵਾਇਆ ਤੇ ਅਸੀਂ ਲੰਮੀ ਕਾਨੂੰਨੀ ਲੜਾਈ ਲੜਨ ਦੇ ਵਿੱਚ ਵੀ ਆਪਦਾ ਬਹੁਤ ਕੁਝ ਗਵਾ ਚੁੱਕੇ ਹਾਂ। ਇਸ ਕਰਕੇ ਤਲਾਲ ਅਬਦੁਲ ਮਹਿਦੀ ਦੇ ਕਤਲ ਦੇ ਦੋਸ਼ ਦੇ ਵਿੱਚ ਜਿਹਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ, ਯਾਨੀ ਕਿ ਮਨੀਸ਼ਾ ਪ੍ਰਿਆ ਨੂੰ, ਇੱਥੇ ਖੂਨ ਦਾ ਬਦਲਾ ਖੂਨ, ਇੱਥੇ ਮੌਤ ਦਾ ਬਦਲਾ ਮੌਤ, ਇਹਦੇ ਤਹਿਤ ਹੀ ਅਸੀਂ ਕਾਰਵਾਈ ਚਾਹੁੰਦੇ ਹਾਂ। ਅਸੀਂ ਆਪਣੀ ਰਾਏ ਨਹੀਂ ਬਦਲਾਂਗੇ, ਸਾਨੂੰ ਰਾਏ ਬਦਲਣ ਦੀ ਕੋਈ ਲੋੜ ਨਹੀਂ, ਅਸੀਂ ਬਿਲਕੁਲ ਪਿੱਛੇ ਨਹੀਂ ਹਟੇ, ਸਾਨੂੰ ਪੈਸਿਆਂ ਦੀ ਕੋਈ ਲੋੜ ਨਹੀਂ, ਅਸੀਂ ਬਲੱਡ ਮਨੀ ਨਹੀਂ ਚਾਹੁੰਦੇ। ਇਹ ਗੱਲਾਂ ਕਿਹਨੇ ਕਹੀਆਂ? ਜਿਹਦੀ ਤਸਵੀਰ ਤੁਸੀਂ ਇਸ ਵੇਲੇ ਸਕਰੀਨ ਦੇ ਉੱਤੇ ਦੇਖ ਰਹੇ ਆ। ਇਹ ਕੌਣ ਆ? ਇਹ ਉਹ ਵਿਅਕਤੀ ਆ ਜਿਹੜਾ ਕਿ ਤਲਾਲ ਅਬਦੁਲ ਮਹਿਦੀ, ਜਿਹਦੇ ਕਿ ਕਤਲ ਦੇ ਦੋਸ਼ ਦੇ ਵਿੱਚ ਮਨੀਸ਼ਾ ਪ੍ਰਿਆ ਇਸ ਵੇਲੇ ਜੇਲ੍ਹ ਦੇ ਵਿੱਚ ਆ। ਇਹ ਤਲਾਲ ਅਬਦੁਲ ਮਹਿਦੀ ਦਾ ਸਕਾ ਭਰਾ, ਸਕਾ ਭਰਾ ਇਹ, ਇਹਦਾ ਨਾਮ ਹੈਗਾ ਜੀ ਅਬਦੁਲ ਫਤਿਹ ਮਹਿਦੀ। ਅਬਦੁਲ ਫਤਿਹ ਮਹਿਦੀ ਨੇ ਕੁਝ ਕੁ ਗੱਲਾਂ ਕਹੀਆਂ। ਪਹਿਲੀ ਵਾਰ ਉਹਨੇ ਬੀਬੀਸੀ ਅਰਬੀ ਚੈਨਲ ਦੇ ਉੱਤੇ ਆਪਣੇ ਵਿਚਾਰ ਸਾਂਝੇ ਕੀਤੇ ਆ। ਫਿਰ ਉਹਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਆ। ਉਹਨੇ ਇਹ ਗੱਲ ਕਹੀ ਆ ਕਿ ਭਾਰਤੀ ਮੀਡੀਆ ਦੇ ਇੱਕ ਹਿੱਸੇ ਦੇ ਵੱਲੋਂ ਗਲਤ ਗੱਲ ਪ੍ਰਚਾਰੀ ਜਾ ਰਹੀ ਆ ਕਿ ਜਿਹੜਾ ਮੇਰਾ ਭਰਾ ਤਲਾਲ ਅਬਦੁਲ ਮਹਿਦੀ ਜਿਹਦਾ ਕਤਲ ਹੋਇਆ, ਉਹਦੇ ਵੱਲੋਂ ਮਨੀਸ਼ਾ ਪ੍ਰਿਆ ਦਾ ਪਾਸਪੋਰਟ ਜ਼ਬਤ ਕਰ ਲਿਆ ਗਿਆ ਸੀ, ਉਹਦੇ ਵੱਲੋਂ ਟੌਰਚਰ ਕੀਤਾ ਜਾਂਦਾ ਸੀ, ਜਦ ਕਿ ਇਹ ਗੱਲਾਂ ਸੱਚੀਆਂ ਨਹੀਂ। ਤੇ ਜੇਕਰ ਇਹ ਗੱਲਾਂ ਸੱਚੀਆਂ ਸੀ ਤਾਂ ਮਨੀਸ਼ਾ ਪ੍ਰਿਆ ਦੇ ਵਕੀਲਾਂ ਦੀ ਟੀਮ ਦੇ ਵੱਲੋਂ ਹੁਣ ਤੱਕ ਯਮਨ ਦੇ ਵਿੱਚ ਸਨਾ ਦੀ ਅਦਾਲਤ ਦੇ ਵਿੱਚ ਜਦੋਂ ਤੋਂ ਕੇਸ ਚੱਲਦਾ ਇਹ ਗੱਲਾਂ ਕਿਉਂ ਨਹੀਂ ਸ਼ਾਮਿਲ ਕੀਤੀਆਂ ਗਈਆਂ? ਉਹਨਾਂ ਨੇ ਕਦੇ ਇੱਥੇ ਤੱਕ ਗੱਲ ਕਹੀ ਨਹੀਂ ਕਿ ਭਾਈ ਪਾਸਪੋਰਟ ਜ਼ਬਤ ਕੀਤਾ ਗਿਆ ਸੀ। ਇਹਨਾਂ ਨੇ ਕਦੇ ਇੱਥੇ ਤੱਕ ਗੱਲ ਕਹੀ ਨਹੀਂ ਕਿ ਭਾਈ ਟੌਰਚਰ ਕੀਤਾ ਗਿਆ ਸੀ। ਇਹਨਾਂ ਨੇ ਇੱਥੇ ਗੱਲਾਂ ਕਹੀਆਂ ਨਹੀਂ, ਪਰ ਭਾਰਤੀ ਮੀਡੀਆ ਦੇ ਵਿੱਚ ਗੱਲਾਂ ਆ ਰਹੀਆਂ, ਕਿਉਂਕਿ ਭਾਰਤੀ ਮੀਡੀਆ ਦੇ ਵਿੱਚ ਇੱਕ ਦੋਸ਼ੀ ਨੂੰ ਵਿਚਾਰੀ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਇੱਕ ਦੋਸ਼ੀ ਦੇ ਨਾਲ ਹਮਦਰਦੀ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹਦੇ ਉੱਤੇ ਕੇਸ ਚੱਲਿਆ, ਜਿਹਨੂੰ ਮੌਤ ਦੀ ਸਜ਼ਾ ਹੋਈ ਹੈ, ਉਹਦੇ ਹੱਕ ਦੇ ਵਿੱਚ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਾਡੇ ਉੱਤੇ ਇਹ ਗੱਲਾਂ ਦਾ ਕੋਈ ਅਸਰ ਨਹੀਂ। ਤੇ ਇਹ ਗੱਲ ਕਹੀ ਆ ਤਲਾਲ ਅਬਦੁਲ ਮਹਿਦੀ ਦੇ ਭਰਾ ਦੇ ਵੱਲੋਂ। ਉਹਨੇ ਹੋਰ ਕਿਹੜੀ ਕਿਹੜੀ ਗੱਲ ਕਹੀ ਆ, ਮੈਂ ਸੰਖੇਪ ਚ ਦੱਸ ਦਿੰਨਾ ਕਿ ਫਾਂਸੀ ਰੁਕਵਾਉਣ ਵਾਲੇ ਚੰਗੀ ਤਰ੍ਹਾਂ ਜਾਣਦੇ ਆ ਕਿ ਪਰਿਵਾਰ ਸੁਲ੍ਹਾ ਕਰਨ ਵਾਸਤੇ ਕਿਸੇ ਵੀ ਹਾਲਤ ਦੇ ਵਿੱਚ ਤਿਆਰ ਨਹੀਂ ਆ। ਸਾਡੇ ਉੱਤੇ ਦਬਾਅ ਪਾਇਆ ਗਿਆ, ਪਰ ਸਾਡਾ ਮਨ ਨਹੀਂ ਬਦਲਿਆ। ਸਾਡੀ ਮੰਗ ਸਾਫ਼ ਹੈ ਕਿ ਬਦਲਾ ਹੋਰ ਕੁਝ ਵੀ ਨਹੀਂ, ਚਾਹੇ ਹੋਰ ਕੁਝ ਵੀ ਹੋ ਜਾਵੇ, ਅਸੀਂ ਇਸ ਤੋਂ ਪਿੱਛੇ ਨਹੀਂ ਹਟਾਂਗੇ। ਜਿਹੜੀ ਇਹ ਤੁਸੀਂ ਹੁਣ ਤਸਵੀਰ ਦੇਖ ਰਹੇ ਆ, ਇਹ ਤਲਾਲ ਅਬਦੁਲ ਮਹਿਦੀ ਦੀ ਤਸਵੀਰ ਆ, ਜਿਹੜਾ ਕਿ ਇਸ ਵੇਲੇ ਡਰਾਈਵਿੰਗ ਸੀਟ ਤੇ ਬੈਠਾ ਕਾਰ ਦੇ ਵਿੱਚ, ਜਿਹਦੇ ਬੈਲਟ ਲੱਗੀ ਹੋਈ ਆ। ਇਹ ਉਹੀ ਵਿਅਕਤੀ ਆ, ਇਹ ਉਹੀ ਮੁੰਡਾ ਜਿਹਦਾ ਕਤਲ ਹੋਇਆ, ਜਿਹਨੂੰ ਬੇਹੋਸ਼ੀ ਦਾ ਟੀਕਾ ਲਾਇਆ ਗਿਆ ਸੀ, ਜਿਹਦੇ ਓਵਰਡੋਜ਼ ਲੱਗ ਗਈ, ਜਿਹਦੀ ਮੌਤ ਹੋ ਗਈ ਤੇ ਮੌਤ ਦੀ ਸਜ਼ਾ ਮਿਲੀ ਆ ਇਸ ਵੇਲੇ ਇਸੇ ਦੋਸ਼ ਦੇ ਵਿੱਚ ਮਨੀਸ਼ਾ ਪ੍ਰਿਆ ਨੂੰ।
ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਜਦੋਂ ਪੀੜਤ ਪਰਿਵਾਰ ਇਹ ਗੱਲ ਕਹਿੰਦਾ ਜੀ ਕਿ ਅਸੀਂ ਤਾਂ ਬਲੱਡ ਮਨੀ ਲੈਣੀ ਹੀ ਨਹੀਂ, ਤੇ ਇਸ ਹਾਲਾਤ ਦੇ ਵਿੱਚ ਮਨੀਸ਼ਾ ਪ੍ਰਿਆ ਜੇਲ੍ਹ ਦੇ ਵਿੱਚੋਂ ਬਾਹਰ ਕਿਵੇਂ ਆਜੂ? ਇਸ ਹਾਲਾਤ ਦੇ ਵਿੱਚ ਉਹ ਬਰੀ ਕਿਵੇਂ ਹੋ ਜੂ? ਇਸ ਹਾਲਾਤ ਦੇ ਵਿੱਚ ਉਹਨੂੰ ਛੁਡਵਾਇਆ ਕਿਵੇਂ ਜਾ ਸਕਦਾ? ਇਹ ਗੱਲ ਮੁਸ਼ਕਲ ਲੱਗਦੀ ਹਾਲ ਦੀ ਘੜੀ। ਜਦੋਂ ਭਰਾ ਇਹ ਗੱਲ ਕਹਿ ਰਿਹਾ, ਪੀੜਤ ਪਰਿਵਾਰ ਇਹ ਗੱਲ ਕਹਿ ਰਿਹਾ ਕਿ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਤੇ ਫਿਰ ਕੋਈ ਵੀ ਦਬਾਅ ਬਣਾ ਕੇ ਪੈਸਾ ਦਿੱਤਾ ਨਹੀਂ ਜਾ ਸਕਦਾ, ਉਹਨਾਂ ਨੂੰ ਪੈਸਾ ਲੈਣ ਵਾਸਤੇ ਮਜਬੂਰ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਦੋ ਟੁੱਕੇ ਗੱਲ ਕਹੀ ਆ ਕਿ ਮਿਲੀਅਨ ਇੱਕ ਹੋਵੇ, ਭਾਵੇਂ ਦਸ ਹੋਵੇ ਤੇ ਭਾਵੇਂ ਵੀਹ ਹੋਵੇ, ਸਾਨੂੰ ਪੈਸੇ ਦੀ ਲੋੜ ਨਹੀਂ ਆ, ਸਾਡੇ ਵੀ ਟੱਬਰ ਦਾ ਇੱਕ ਜੀ ਗਿਆ, ਸਾਨੂੰ ਉਹਦਾ ਇਨਸਾਫ ਚਾਹੀਦਾ। ਤੇ ਜਿਹੜੀ ਆਹ ਤਸਵੀਰ ਹੁਣ ਤੁਸੀਂ ਦੇਖ ਰਹੇ ਆ, ਇਹ ਹੈਗੀ ਜੀ ਮਨੀਸ਼ਾ ਪ੍ਰਿਆ ਤੇ ਉਹਦੇ ਪਤੀ ਦੀ। ਇਹ ਜਿਹੜਾ ਪਤੀ ਆ, ਇਹਦੇ ਵੱਲੋਂ ਲੰਮੇ ਸਮੇਂ ਤੋਂ ਕਾਨੂੰਨੀ ਲੜਾਈ ਲੜੀ ਜਾ ਰਹੀ ਆ। ਜਿਹੜੀ ਤੁਸੀਂ ਦੋਵਾਂ ਜਣਿਆਂ ਦੀ ਇਹ ਤਸਵੀਰ ਦੇਖ ਰਹੇ ਆ, ਇਹ ਮਨੀਸ਼ਾ ਪ੍ਰਿਆ ਤੇ ਉਹਦੇ ਪਤੀ ਦੀ ਤਸਵੀਰ ਆ। ਯਾਨੀ ਕਿ ਇਸ ਟੱਬਰ ਦੇ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਜੋ ਕੁਝ ਹੋਇਆ ਉਹਦੇ ਉੱਤੇ ਕਾਟਾ ਫਿਰ ਜੇ ਤੇ ਸ਼ਰੀਆ ਕਾਨੂੰਨ ਦੇ ਤਹਿਤ ਤੇ ਭਾਈ ਉਹਨੂੰ ਬਚਾਅ ਦਾ ਮੌਕਾ ਮਿਲ ਜਾਵੇ ਤੇ ਬਲੱਡ ਮਨੀ ਇਹ ਲੈ ਲੈਣ। ਪਰ ਇਸ ਟੱਬਰ ਦੇ ਵੱਲੋਂ, ਜਿਹੜਾ ਪੀੜਤ ਪਰਿਵਾਰ ਹੈ, ਇਹਨੇ ਇਹ ਬਲੱਡ ਮਨੀ ਲੈਣ ਤੋਂ ਦੋ ਟੁੱਕ ਇਨਕਾਰ ਕਰਤਾ। ਹੁਣ ਦੇਖੋ, ਇੱਥੇ ਭਾਰਤ ਦੇ ਵਿੱਚ ਰਾਇਆਂ ਹੋਰ ਤਰ੍ਹਾਂ ਦੀਆਂ ਚੱਲਦੀਆਂ। ਭਾਰਤ ਦੇ ਵਿੱਚ ਪਤਾ ਤਾਂ ਬਹੁਤਾ ਕਿਸੇ ਨੂੰ ਵੀ ਨਹੀਂ। ਦੇਖੋ, ਜਿੰਨੀ ਜਾਣਕਾਰੀ ਆਉਂਦੀ ਆ ਉਹਦੇ ਆਧਾਰ ਦੇ ਉੱਤੇ ਆਪਾਂ ਘਰ ਰਾਏ ਬਣਾਉਂਦੇ ਆ, ਪਰ ਲੋਕ ਆਪਸ ਦੇ ਵਿੱਚ ਪਤਾ ਕਿਵੇਂ ਕਰਦੇ ਆ? ਸੋਸ਼ਲ ਮੀਡੀਆ ਦੇ ਉੱਤੇ ਕਮੈਂਟੋ ਕਮੈਂਟੀ ਹੁੰਦੇ ਆ, ਲੈ ਜੀ ਉੱਥੇ ਤਾਂ ਜਾਣ ਬੁੱਝ ਕੇ ਕੀਤਾ ਗਿਆ, ਲਓ ਜੀ ਕੋਈ ਕਹਿੰਦਾ ਜੀ ਕਿ ਕੁੜੀ ਦਾ ਕਸੂਰ ਕੋਈ ਨਹੀਂਗਾ, ਬੰਦੇ ਦਾ ਸਾਰੇ ਦਾ ਕਸੂਰ ਆ। ਕੋਈ ਇਹ ਗੱਲ ਕਹਿੰਦਾ ਇਹਨੇ ਪਾਸਪੋਰਟ ਲੁਕੋਇਆ ਕਿਉਂ, ਕੋਈ ਇਹ ਗੱਲ ਕਹਿੰਦਾ ਜੀ ਕਿ ਇਹਦੇ ਪਿੱਛੇ ਆਹ ਕਹਾਣੀ ਆ। ਪਤਾ ਪੁਤਾ ਕਿਸੇ ਗੱਲ ਦਾ ਨਹੀਂਗਾ, ਪਰ ਇੰਨੀ ਗੱਲ ਜ਼ਰੂਰ ਆ ਵੀ ਸਾਰੇ ਜਾਣੇ ਆਪੋ ਆਪਣਾ ਯੋਗਦਾਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਸ਼ਬਦਾਂ ਦੇ ਰਾਹੀਂ ਪਾ ਰਹੇ ਆ। ਮੇਰੀ ਬੇਨਤੀ ਹੈ ਜੀ ਕਿ ਉਲਾਰਵਾਦੀ ਕਿਸੇ ਦੇ ਪ੍ਰਤੀ ਨਹੀਂ ਹੋਣਾ ਚਾਹੀਦਾ। ਜੇ ਤਾਂ ਉਸ ਕਾਨੂੰਨ ਦੇ ਬਾਰੇ ਜਦੋਂ ਅਦਾਲਤ ਦੇ ਵਿੱਚ ਇੰਨਾ ਲੰਮਾ ਸਮਾਂ ਹੋ ਗਿਆ ਕੇਸ ਚੱਲਦਿਆਂ, ਜੇ ਤਾਂ ਉਸ ਥਾਂ ਦੇ ਉੱਤੇ ਅਦਾਲਤ ਦੇ ਵਿੱਚ ਜਿਹੜਾ ਕੇਸ ਆ ਉਹਦੇ ਵਿੱਚ ਇਹ ਵੀ ਗੱਲ ਦਰਜ ਆ ਕਿ ਭਾਈ ਤਲਾਲ ਅਬਦੋ ਮਹਿਦੀ ਨੇ ਮਨੀਸ਼ਾ ਪ੍ਰਿਆ ਦਾ ਪਾਸਪੋਰਟ ਵੀ ਲੁਕੋਇਆ ਸੀ, ਜਿਹਦੇ ਕਰਕੇ ਉਹਦੇ ਵੱਲੋਂ ਇਹ ਪਾਸਪੋਰਟ ਹਾਸਲ ਕਰਨ ਦੇ ਲਈ ਹੀ, ਇਹ ਲੱਭਣ ਦੇ ਲਈ ਹੀ ਉਹਦੇ ਟੀਕਾ ਲਾਇਆ ਗਿਆ ਸੀ, ਫਿਰ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਹੈ। ਪਰ ਜੇਕਰ ਭਾਈ ਉੱਥੇ ਕਾਨੂੰਨ ਦੇ ਵਿੱਚ ਇਹ ਗੱਲ ਨਹੀਂ, ਤੇ ਫਿਰ ਆਪਾਂ ਘਰੇ ਬੈਠੇ ਇੱਥੇ ਪੰਜਾਬ ਦੇ ਵਿੱਚ ਇਹ ਗੱਲਾਂ ਕਰੀ ਜਾਂਦੇ, ਨਹੀਂ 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 ਇਹ ਤਾਂ ਪਾਸਪੋਰਟ ਚੱਕਿਆ ਹੀ ਸੀ, ਹੁਣ ਮੁੱਕਰ ਗਏ ਆ, ਹੁਣ ਇਹ ਇਦਾਂ ਹੋ ਗਏ ਆ, ਇਹਦੀ ਕੋਈ ਤੁਕ ਨਹੀਂ ਬਣਦੀ। ਗੱਲ ਪਾਰਦਰਸ਼ੀ ਹੋਣੀ ਚਾਹੀਦੀ ਆ, ਗੱਲ ਸਾਫ਼ ਤੇ ਸਪਸ਼ਟ ਹੋਣੀ ਚਾਹੀਦੀ ਆ। ਸਾਨੂੰ ਇਸ ਗੱਲ ਦਾ ਦੁੱਖ ਆ ਵੀ ਸਾਡੇ ਭਾਰਤ ਦੀ ਇੱਕ ਕੁੜੀ ਆ ਜਿਹੜੀ ਉਹ ਮੁੱਕ ਨਾ ਜਾਵੇ, ਉਹ ਮਾਰ ਨਾ ਦਿੱਤੀ ਜਾਵੇ। ਉਸ ਟੱਬਰ ਨੂੰ ਇਸ ਗੱਲ ਦਾ ਦੁੱਖ ਆ ਕਿ ਸਾਡਾ ਮਾਰ ਦਿੱਤਾ ਗਿਆ ਤੇ ਅਸੀਂ ਲੰਮੇ ਸਮੇਂ ਤੋਂ ਕਾਨੂੰਨੀ ਲੜਾਈ ਲੜ ਰਹੇ ਹਾਂ। ਸਾਨੂੰ ਵੀ ਆਪਣੇ ਟੱਬਰ ਦੇ ਜੀ ਨਾਲ ਪਿਆਰ ਸੀ। ਉਹ ਬੰਦੇ ਨੇ ਇਹ ਗੱਲ ਕਹੀ ਆ, ਤਲਾਲ ਅਬਦੋ ਮਹਿਦੀ ਦੇ ਭਰਾ ਦੇ ਵੱਲੋਂ ਇਹ ਗੱਲ ਕਹੀ ਗਈ ਆ, ਅਬਦੁਲ ਫਤਿਹ ਮਹਿਦੀ ਦੇ ਵੱਲੋਂ, ਕਿ ਸਾਨੂੰ ਵੀ ਆਪਦੇ ਟੱਬਰ ਦੇ ਨਾਲ ਪਿਆਰ ਸੀ, ਸਾਡੇ ਟੱਬਰ ਦੇ ਨਾਲ ਵੀ ਜ਼ਿਆਦਤੀ ਹੋਈ ਆ, ਅਸੀਂ ਵੀ ਕਾਨੂੰਨੀ ਲੜਾਈ ਲੜਦੇ ਹਾਂ, ਬਹੁਤ ਕੁਝ ਗਵਾਇਆ, ਅਸੀਂ ਕੀ ਕਰੀਏ, ਅਸੀਂ ਕਿਹੜੇ ਪਾਸੇ ਜਾਈਏ? ਉਹਨੇ ਆਹ ਗੱਲਾਂ ਕਹੀਆਂ। ਹੁਣ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਮੈਨੂੰ ਲੱਗਦਾ ਨਹੀਂ ਕਿ ਇਸ ਹਾਲਾਤ ਦੇ ਵਿੱਚ ਜੇਕਰ ਟੱਬਰ ਨਾ ਮੰਨਿਆ, ਬਲੱਡ ਮਨੀ ਲੈ ਕੇ ਜਾਂ ਉਹਦਾ ਤਰਸ ਦੇ ਆਧਾਰ ਦੇ ਉੱਤੇ ਉਹਨੂੰ ਛੱਡਣ ਦੇ ਬਾਰੇ ਨਾ ਮੰਨਿਆ, ਤੇ ਫਿਰ ਭਾਈ ਮਨੀਸ਼ਾ ਪ੍ਰਿਆ ਦੇ ਬਚਾਅ ਦਾ ਕੋਈ ਹੱਲ ਨਹੀਂ। ਹਾਂ, ਉਹਨੇ ਇਹ ਵੀ ਗੱਲ ਕਹੀ ਹੈ ਬੰਦੇ ਨੇ, ਉਹ ਕਹਿੰਦਾ ਜੀ ਕਿ ਹੋ ਸਕਦਾ ਭਾਈ ਇਹ ਕਾਨੂੰਨੀ ਪ੍ਰਕਿਰਿਆ ਲੰਮੀ ਪੈ ਜੇ, ਪਰ ਲੰਮੀ ਪੈ ਸਕਦੀ ਆ, ਅਸੀਂ ਇਨਸਾਫ ਲੈ ਕੇ ਰਵਾਂਗੇ। ਉਹਨੇ ਗੱਲ ਕਹੀ ਹੈ ਵੀ ਧੱਕਾ ਸਾਡੇ ਨਾਲ ਜਿੰਨਾ ਹੋਣਾ ਸੀ ਹੋ ਗਿਆ। ਇਸ ਵੇਲੇ ਧਰਮ ਗੁਰੂ ਆਪਸ ਦੇ ਵਿੱਚ ਗੱਲ ਕਰ ਰਹੇ ਆ, ਇਸ ਵੇਲੇ ਦੋਵਾਂ ਦੇਸ਼ਾਂ ਦੀ ਆਪਸ ਦੇ ਵਿੱਚ ਗੱਲਬਾਤ ਚੱਲਦੀ ਹੋ ਸਕਦੀ ਆ, ਪਰ ਅਸੀਂ ਜੇਕਰ ਮੰਨਾਂਗੇ ਤਾਂ ਹੀ ਉਹਨੂੰ ਮੌਕਾ ਮਿਲੂਗਾ ਨਾ ਬਾਹਰ ਜਾਣ ਦਾ, ਅਸੀਂ ਨਹੀਂ ਮੰਨਾਂਗੇ। ਉਹਨੇ ਦੋ ਟੁੱਕੇ ਗੱਲ ਕਹੀ ਆ। ਅਗਲੀ ਗੱਲ ਥੋੜੀ ਜਿਹੀ ਵਿਚਾਰ ਦੇ ਰੂਪ 'ਚ ਦੱਸ ਦਈਏ ਕਿ ਸੋਲਾਂ ਜੁਲਾਈ ਨੂੰ Nimisha Priya ਨੂੰ ਫਾਂਸੀ ਹੋਣੀ ਸੀ ਜਾਂ ਉਹਦੇ ਗੋਲੀ ਵੱਜਣੀ ਸੀ, ਇਹ ਵੱਖੋ ਵੱਖਰੀਆਂ ਥਾਵਾਂ ਤੇ ਵੱਖੋ ਵੱਖਰੇ ਵਿਚਾਰ ਆ, ਪਰ ਉਹਨੂੰ ਇਹ ਮੌਕਾ ਮਿਲ ਗਿਆ ਥੋੜਾ ਜਿਹਾ ਹੋਰ ਜਿਉਣ ਦਾ, ਕਿਉਂਕਿ ਉਹਦੀ ਜਿਹੜੀ ਆ ਇਹ ਸਜ਼ਾ ਟਲ ਗਈ, ਇਹ ਅੱਗੇ ਪਾ ਦਿੱਤੀ ਗਈ। ਇਹ ਕਿਹੜੀ ਤਰੀਕ ਨੂੰ ਹੁਣ ਹੋਊਗੀ ਫਾਂਸੀ ਜਾਂ ਉਹਦੇ ਗੋਲੀ ਵੱਜਣੀ, ਇਹਦੇ ਬਾਰੇ ਤਾਂ ਪਤਾ ਨਹੀਂਗਾ, ਪਰ ਇਹ ਲੱਗਦਾ ਸੀ ਜੀ ਕਿ ਇਸ ਮਾਮਲੇ ਦੇ ਵਿੱਚ ਗੱਲ ਬਣ ਜਾਣੀ ਆ। ਇੱਕ ਮਿਲੀਅਨ ਡਾਲਰ ਦੀ ਪੇਸ਼ਕਸ਼ ਹੋ ਚੁੱਕੀ ਹੈ, ਅੱਠ ਸਾਢੇ ਅੱਠ ਕਰੋੜ ਰੁਪਈਆ ਦੇਣ ਦੀ ਪੇਸ਼ਕਸ਼ ਜਿਹੜੀ ਸੇਵ Nimisha Priya ਫਾਊਂਡੇਸ਼ਨ ਬਣੀ ਆ ਉਹਦੇ ਵੱਲੋਂ, ਟੱਬਰ ਦੇ ਜੀਆਂ ਦੇ ਵੱਲੋਂ, ਕੁਝ ਕੁ ਹੋਰ ਉਦਯੋਗਪਤੀਆਂ ਦੇ ਵੱਲੋਂ, ਕਈ ਹੋਰ ਸੰਸਥਾਵਾਂ ਦੇ ਵੱਲੋਂ ਇਕੱਤਰ ਕਰਕੇ ਸੰਬੰਧਿਤ ਪੀੜਤ ਪਰਿਵਾਰ ਨੂੰ ਦੇਣ ਦੀ ਗੱਲ ਕਹੀ ਗਈ ਆ। ਪਰ ਜਦੋਂ ਪੀੜਤ ਪਰਿਵਾਰ ਲੈਣਾ ਹੀ ਨਹੀਂ ਚਾਹੁੰਦਾਗਾ, ਫਿਰ ਤਾਂ ਗੱਲ ਹੀ ਮੁੱਕ ਜਾਂਦੀ ਆ। ਸ਼ਰੀਆ ਕਾਨੂੰਨ ਦੇ ਤਹਿਤ ਜਾਂ ਤਾਂ ਪੈਸੇ ਲੈ ਕੇ ਤੇ ਜਾਂ ਫਿਰ ਤਰਸ ਦੇ ਆਧਾਰ ਦੇ ਉੱਤੇ ਬਿਨਾਂ ਪੈਸੇ ਲਿਆ ਜੇਕਰ ਕੋਈ ਬੰਦਾ ਇਸ ਤਰੀਕੇ ਨਾਲ ਮੌਤ ਦੀ ਸਜ਼ਾ ਪ੍ਰਾਪਤ ਕਰ ਚੁੱਕਿਆ ਤੇ ਉਹਨੂੰ ਮਾਫ ਕੀਤਾ ਜਾ ਸਕਦਾ। ਉਹਦੇ ਤੋਂ ਬਿਨਾਂ ਕੋਈ ਵੀ ਹੱਲ ਨਹੀਂ ਆ। ਉਹਦੇ ਤੋਂ ਬਿਨਾਂ ਦੋ ਟੁੱਕ ਗੱਲ ਇਹ ਵੀ ਕੋਈ ਹੱਲ ਨਹੀਂਗਾ, ਕਿਉਂਕਿ ਉਹਨੂੰ ਸੋਲਾਂ ਤਰੀਕ ਨੂੰ ਮੌਤ ਦੀ ਸਜ਼ਾ ਮਿਲਣੀ ਸੀ, ਪਰ ਐਨ ਮੌਕੇ ਦੇ ਉੱਤੇ ਪੰਦਰਾਂ ਤਰੀਕ ਨੂੰ, ਯਾਨੀ ਕਿ ਕੁਝ ਕੁ ਘੰਟੇ ਪਹਿਲਾਂ ਇਹ ਖਬਰ ਆਈ ਸੀ ਕਿ ਭਾਰਤ ਦੇ ਵਿੱਚ ਕੰਥਾਪੁਰਮ ਦੇ ਗ੍ਰੈਂਡ ਮੁਫਤੀ ਏ ਪੀ ਅਬੂਬਕਰ ਮੁਸਲਿਆਰ ਤੇ ਯਮਨ ਦੇ ਚਰਚਿਤ ਸੂਫੀ ਵਿਦਵਾਨ ਸ਼ੇਖ ਹਬੀਬ ਉਮਰ ਬਿਨ ਹਾਫਿਜ਼ ਨੇ ਆਪਸ ਦੇ ਵਿੱਚ ਗੱਲਬਾਤ ਸ਼ੁਰੂ ਕੀਤੀ ਹੈ। ਇਹਦੇ ਵਿੱਚ ਟੱਬਰ ਦਾ ਇੱਕ ਜੀ ਵੀ ਪਾਇਆ ਗਿਆ ਤੇ ਇਹਦੇ ਵਿੱਚ ਸੁਪਰੀਮ ਕੋਰਟ ਦਾ ਉੱਥੋਂ ਦਾ ਇੱਕ ਜੱਜ ਵੀ ਪਾਇਆ ਗਿਆ। ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਅੱਜ ਵੀ ਚੱਲ ਰਹੀ ਹੋਣੀ ਆ, ਪਰ ਸੰਬੰਧਿਤ ਪੀੜਤ ਪਰਿਵਾਰ ਕਹਿੰਦਾ ਜੀ ਕਿ ਅਸੀਂ ਨਹੀਂ ਮੰਨਦੇ, ਸਾਨੂੰ ਮੰਨਣ ਦੀ ਕੋਈ ਜ਼ਰੂਰਤ ਨਹੀਂ ਆ, ਅਸੀਂ ਬਿਲਕੁਲ ਆਪਦੀ ਥਾਂ ਤੇ ਖੜੇ ਆ। ਇਹ ਬਿਲਕੁਲ ਉਵੇਂ ਹੀ ਆ ਜਿਵੇਂ ਕਿ ਆਪਾਂ ਪੰਜਾਬ ਦੇ ਵਿੱਚ ਨਹੀਂ ਕਈ ਵਾਰੀ ਵੇਖਦੇ ਹੁੰਦੇ, ਕਈ ਵਾਰੀ ਬੰਦਾ ਮੰਨ ਜਾਂਦਾ, ਕਈ ਵਾਰੀ ਬੰਦਾ ਨਹੀਂ ਵੀ ਮੰਨਦਾ। ਉਦਾਹਰਨ ਦੇ ਤੌਰ ਦੇ ਉੱਤੇ ਹਾਦਸੇ ਦੇ ਵਿੱਚ ਕਿਸੇ ਦੇ ਜੀ ਦੀ ਮੌਤ ਹੋ ਜਾਂਦੀ ਆ ਜਾਂ ਕਿਸੇ ਦੇ ਕੋਲੋਂ ਕਿਸੇ ਦਾ ਕਤਲ ਹੋ ਜਾਂਦਾ ਇੱਥੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕਿਤੇ ਵੀ, ਕੇਸ ਚੱਲ ਪੈਂਦਾ, ਫਿਰ ਅੱਧ ਵਿਚਾਲੇ ਜੇ ਜਿਹੜਾ ਪੀੜਤ ਪਰਿਵਾਰ ਆ ਕਈ ਵਾਰੀ ਉਹ ਇਹ ਵੀ ਸੋਚ ਲੈਂਦਾ ਵੀ ਯਾਰ ਜੇਕਰ ਸਾਨੂੰ ਵੀਹ ਲੱਖ ਦੀ, ਪੱਚੀ ਲੱਖ ਦੀ, ਤੀਹ ਲੱਖ ਦੀ, ਪੰਜਾਹ ਲੱਖ ਦੀ ਆਫਰ ਹੋਈ ਹੈ ਦੂਜੀ ਧਿਰ ਦੇ ਵੱਲੋਂ, ਅਸੀਂ ਕੇਸ ਵਾਪਸ ਲੈ ਲੈਂਦੇ ਆ।
ਵੀ ਜਿਹੜਾ ਚਲਾ ਗਿਆ ਉਹ ਤਾਂ ਚਲਾ ਗਿਆ, ਉਹਨੇ ਤਾਂ ਵਾਪਸ ਆਉਣਾ ਨਹੀਂ, ਪਰ ਜਿਹੜੇ ਬਾਕੀ ਜੀ ਆ ਉਹ ਤਾਂ ਪੈਸੇ ਦੇ ਨਾਲ ਪਲ ਜਾਣਗੇ ਨਾ, ਬੱਚੇ ਪਾਲਣੇ ਆ, ਫੀਸਾਂ ਚਾਹੀਦੀਆਂ, ਭਵਿੱਖ ਬਣਾਉਣਾ। ਪਰ ਕਈ ਵਾਰੀ ਬੰਦਾ ਅੜ ਜਾਂਦਾ ਵੀ ਯਾਰ ਜੇ ਸਾਡੇ ਵਾਲਾ ਗਿਆ ਨਾ, ਇਹਨਾਂ ਦਾ ਵੀ ਫਾਹੇ ਲੱਗਣਾ ਚਾਹੀਦਾ, ਇਹਨੂੰ ਵੀ ਮੌਤ ਦੀ ਸਜ਼ਾ ਮਿਲਣੀ ਹੀ ਚਾਹੀਦੀ ਆ, ਸਾਰੀ ਉਮਰ ਜੇਲ੍ਹ ਦੀ ਚੱਕੀ ਵੀ ਵੀ ਪੀਸੇ। ਕਈ ਵਾਰੀ ਬੰਦਾ ਇਸ ਗੱਲ ਤੇ ਸਟੈਂਡ ਲੈ ਲੈਂਦਾ। ਉਸ ਟੱਬਰ ਨੇ, ਤਲਾਲ ਅਬਦੁਲ ਮਹਿਦੀ ਦੇ ਟੱਬਰ ਨੇ ਇਸ ਵੇਲੇ ਸਟੈਂਡ ਲੈ ਲਿਆ। ਗੱਲ ਇਹ ਆ, ਉਹ ਕਹਿੰਦੇ ਵੀ ਪੈਸੇ ਦੀ ਕੋਈ ਗੱਲ ਨਹੀਂ, ਅਸੀਂ ਨਹੀਂ ਮੰਨਦੇ। ਹੁਣ ਉਹਨਾਂ ਨੂੰ ਪੁਚਕਾਰ ਕੇ ਮਨਾਇਆ ਜਾ ਸਕੂ ਕਿ ਨਹੀਂ? ਉਹ ਧਰਮ ਗੁਰੂਆਂ ਦਾ ਦਬਾਅ ਮੰਨਣਗੇ ਕਿ ਨਹੀਂ? ਉਹ ਕਿਹੜੇ ਤਰੀਕੇ ਦੇ ਨਾਲ ਕਿਹੜੀ ਚਾਬੀ ਲੱਗੂ ਉਹਨਾਂ ਦੀ ਕਿ ਉਹ ਮੰਨ ਜਾਣਗੇ, ਇਹ ਵਕਤ ਦੱਸੂਗਾ। ਪਰ ਜਿਵੇਂ ਉਸ ਬੰਦੇ ਨੇ ਦੋਸ਼ ਲਾਇਆ ਕਿ ਭਾਰਤੀ ਮੀਡੀਆ ਗੱਲ ਨੂੰ ਵਿਗਾੜ ਕੇ ਪੇਸ਼ ਕਰ ਰਿਹਾ, ਜਿਹਨੇ ਕਤਲ ਕੀਤਾ ਉਹਨੂੰ ਵਿਚਾਰੀ ਬਣਾਇਆ ਜਾ ਰਿਹਾ, ਜਿਹਦਾ ਕਤਲ ਹੋਇਆ ਉਹਦੇ ਬਾਰੇ ਗਲਤ ਪ੍ਰਚਾਰ ਕੀਤਾ ਜਾ ਰਿਹਾ। ਉਹਨੇ ਕਿਹਾ ਜੀ ਕਿ ਮਾੜੀ ਗੱਲ ਆ, ਇਹਦੇ ਤੋਂ ਬਚੋ, ਇਹਦੇ ਤੋਂ ਗੁਰੇਜ਼ ਕਰੋ, ਇਹਨੂੰ ਸੰਭਲੋ, ਇਹ ਸਾਡੇ ਬਾਰੇ ਇੱਕ ਗਲਤ ਰਾਏ ਪੇਸ਼ ਕੀਤੀ ਜਾ ਰਹੀ ਹੈ। ਜੇ ਭਾਈ ਗਲਤ ਰਾਏ ਆ ਤਾਂ ਬਿਲਕੁਲ ਨਹੀਂ ਪੇਸ਼ ਕਰਨੀ ਚਾਹੀਦੀ। ਹਾਂ, ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਵੀ ਜੇਕਰ ਇਹ ਵੀਡੀਓ ਕੋਈ ਦੇਖਦਾ ਵੀ ਹੈ ਸੱਜਣ, ਤੇ ਜੇਕਰ ਉੱਥੋਂ ਦੀ ਅਦਾਲਤ ਦੇ ਵਿੱਚੋਂ ਉਹ ਜਾਣਕਾਰੀ ਸਾਬਤ ਕਰ ਦਿੱਤੀ ਜਾਵੇ ਕਿ ਭਾਈ ਉੱਥੇ ਤਾਂ ਅਦਾਲਤ ਦੇ ਵਿੱਚ ਇਹ ਗੱਲ ਦਰਜ ਆ ਕਿ ਭਾਈ ਉਹਦੇ ਪਾਸਪੋਰਟ ਨੂੰ ਜ਼ਬਤ ਕੀਤਾ ਗਿਆ ਸੀ ਤਲਾਲ ਦੇ ਵੱਲੋਂ, ਇਹ ਖੁਰਦ-ਬੁਰਦ ਕੀਤਾ ਗਿਆ ਸੀ, ਜੇ ਕੇਸ ਦੇ ਵਿੱਚ ਇਹ ਗੱਲ ਆ ਤੇ ਫਿਰ ਤਾਂ ਬਹੁਤ ਵੱਡੀ ਜਾਣਕਾਰੀ ਆ। ਫਿਰ ਮਤਲਬ ਇਹ ਕਿ ਝੂਠ ਬੋਲਿਆ ਜਾ ਰਿਹਾ ਉਹਨਾਂ ਦੇ ਵੱਲੋਂ। ਇਹ ਗੱਲ ਸੱਚੀ ਹੈ ਕਿ ਭਾਈ ਕੁੜੀ ਨੇ ਆਪਣੀ ਜ਼ਿੰਦਗੀ ਬਚਾਉਣ ਦੇ ਲਈ, ਉਸ ਚੁੰਗਲ ਦੇ ਵਿੱਚੋਂ ਨਿਕਲਣ ਦੇ ਲਈ ਇਹ ਸਾਰਾ ਕੁਝ ਕੀਤਾ। ਪਰ ਮੌਤ ਮੌਤ ਆ, ਕਤਲ ਕਤਲ ਆ, ਉਲਾਰਵਾਦੀ ਹੋਣਾ ਨਹੀਂ ਚਾਹੀਦਾ। ਜੇ ਕਤਲ ਕਿਸੇ ਤੋਂ ਵੀ ਹੋਇਆ ਹੋਵੇ, ਕਿਸੇ ਵੀ ਕਾਰਨ ਕਰਕੇ, ਉਹਨੂੰ ਆਪਾਂ ਕਤਲ ਦੇ ਰੂਪ ਚ ਗਿਣਾਂਗੇ। ਜੇ ਉਹ ਸਾਡਾ ਕਰਦੇ ਤਾਂ ਵੀ ਕਤਲ ਆ, ਜੇਕਰ ਅਸੀਂ ਕਿਸੇ ਦਾ ਕਰਦੇ ਤਾਂ ਵੀ ਕਤਲ ਆ। ਉਲਾਰਵਾਦੀ ਕਈ ਲੋਕ ਕਮੈਂਟੋ ਕਮੈਂਟੀ ਹੋ ਜਾਂਦੇ ਆ ਵੀ ਲੈ ਐਂ ਸੀਗਾ, ਫਲਾਣਾ ਐਂ ਸੀਗਾ। ਉਹਨਾਂ ਗੱਲਾਂ ਦੀ ਕੋਈ ਤੁਕ ਨਹੀਂ ਬਣਦੀਗੀ ਵੀ ਭਾਈ ਆਪਾਂ ਘਰ ਬੈਠੇ ਵਿਚਾਰ ਪੇਸ਼ ਕਰੀ ਜਾਈਏ। ਇਹ ਉਹਨਾਂ ਦੇ ਦੇਸ਼ ਦੀ ਗੱਲ ਆ, ਇਹ ਕੋਈ ਪੰਚਾਇਤ ਪੱਧਰ ਦੀ, ਕੋਈ ਕੌਂਸਲਰ ਪੱਧਰ ਦੀ ਗੱਲ ਨਹੀਂ ਹੈਗੀ, ਇਹ ਉਹਨਾਂ ਦੇ ਦੇਸ਼ ਦੀ ਗੱਲ ਆ, ਇਹ ਅਰਬ ਕੰਟਰੀ ਦੀ ਗੱਲ ਆ। ਉੱਥੇ ਜੇਕਰ ਤੁਸੀਂ ਮੈਂ ਗਲਤੀ ਕਰਾਂਗੇ ਉਹਦੇ ਨਾਲ ਵੀ ਆ, ਤੇ ਇਸੇ ਕਾਰਨ ਕਰਕੇ ਹੀ ਅਰਬ ਕੰਟਰੀਜ਼ ਦੇ ਵਿੱਚ ਆਮ ਨਾਲੋਂ ਘੱਟ ਕ੍ਰਾਈਮ ਆ। ਤੁਸੀਂ ਦੁਬਈ ਵੱਲ ਜਾ ਕੇ ਦੇਖੋ, ਦੁਨੀਆ ਦੇ ਬਹੁਤ ਸਾਰੇ ਵੱਡੇ ਵੱਡੇ ਲੋਕ ਆ ਜਿਹੜੇ ਉਹ ਦੁਬਈ ਦੇ ਵਿੱਚ, ਅਬੂ ਧਾਬੀ ਦੇ ਵਿੱਚ ਕਿਉਂ ਰਹਿਣ ਲੱਗ ਪਏ? ਉਹ ਕਹਿੰਦੇ ਵੀ ਇੱਥੇ ਕ੍ਰਾਈਮ ਘੱਟ ਆ, ਜੇ ਕੋਈ ਕ੍ਰਾਈਮ ਕਰਦਾ ਉਹਨੂੰ ਤੁਰੰਤ ਸਜ਼ਾ, ਬਹੁਤ ਸਖਤ ਸਜ਼ਾ, ਭਵਿੱਖ ਦੇ ਵਿੱਚ ਕੋਈ ਕਰਦਾ ਨਹੀਂਗਾ। ਸੋ ਇਸ ਕਰਕੇ ਗੱਲ ਇਹ ਆ ਵੀ ਇਹ ਸਮੇਂ ਦੇ ਉੱਤੇ ਨਿਰਭਰ ਕਰਦਾ ਹੁਣ ਕਿ Nimisha Priya ਬਚਦੀ ਕਿ ਨਹੀਂ ਬਚਦੀ। ਟੱਬਰ ਨੇ, ਪੀੜਤ ਨੇ ਗੱਲ ਕਹਿਤਾ ਵੀ ਬਚਣ ਦੇਣੀ ਨਹੀਂ, ਅਸੀਂ ਇਹਦੀ ਮੌਤ ਹੀ ਚਾਹੁੰਦੇ ਆ, ਮੌਤ ਦਾ ਬਦਲਾ ਮੌਤ। ਤੇ ਸਾਡੀਆਂ ਦੁਆਵਾਂ, ਸਾਡੀਆਂ ਭਾਵਨਾਵਾਂ, ਸਾਡੀ ਸੋਚ, ਸਾਡਾ ਲਚਕੀਲਾਪਣ ਇਹ ਗੱਲ ਕਹਿੰਦਾ ਵੀ ਭਾਰਤ ਦੀ ਕੁੜੀ ਕੇਰਲ ਦੀ ਜਿਹੜੀ ਕਿ ਨਰਸ ਤੇ ਅਚਾਨਕ ਜਿਹਦੇ ਕੋਲੋਂ ਆਹ ਕੁਝ ਵਾਪਰ ਗਿਆ, ਉਹ ਬਚ ਕੇ ਆ ਜਾਵੇ। ਵਕਤ ਦੱਸੂਗਾ ਵੀ ਮੀਡੀਆ ਹੁਣ ਕੀ ਕਹਿੰਦਾ ਤੇ ਟੱਬਰ ਕੀ ਕਹਿੰਦਾ ਤੇ Nimisha Priya ਦਾ ਪਰਿਵਾਰ ਕੀ ਕਹਿੰਦਾ। ਸਮੇਂ ਨੇ ਸਾਰੀ ਕਹਾਣੀ ਬਿਆਨ ਕਰਨੀ ਆ।